ਜਦੋਂ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਆਣ ਤੇ ਪਰਮੇਸ਼ਰ ਦਾ ਸਹਾਰਾ ਹੀ ਸਾਡੇ ਲਈ ਸਭ ਤੋਂ ਵੱਡਾ ਸਾਥ ਹੈ, ਕਿਉਂਕਿ ਕੋਈ ਮਨੁੱਖ ਕਿਸੇ ਦਾ ਸਾਥ ਨਹੀਂ ਦਿੰਦਾ। ਇਹ ਸੱਚਾਈ ਹੈ ਜ਼ਿੰਦਗੀ ਦੀ, ਇਹ ਸੱਚਾਈ ਹੈ ਅੱਜ ਦੀ ਦੁਨੀਆ ਦੀ। ਉਦੋਂ ਤੱਕ ਲੋਕ ਤੁਹਾਡਾ ਪਿੱਛਾ ਕਰਨਗੇ, ਤੁਹਾਡੇ ਨਾਲ ਰਹਿਣਗੇ, ਜਦੋਂ ਤੱਕ ਤੁਹਾਡੇ ਕੋਲ ਬਹੁਤ ਕੁਝ ਹੈਗਾ, ਔਰ ਜਿਸ ਦਿਨ ਤੁਹਾਡੇ ਕੋਲ ਕੁਝ ਨਾ ਹੋਇਆ, ਉਸ ਦਿਨ ਇਹ ਦੁਨੀਆ ਤੁਹਾਡੇ ਤੋਂ ਪਾਸਾ ਵੱਟ ਲਏਗੀ। ਕਿੰਨੇ ਲੋਕ ਇਸ ਗੱਲ ਨਾਲ ਸਹਿਮਤ ਨੇ? ਅਗਰ ਸਹਿਮਤ ਹੋ, ਕਮੈਂਟ ਦੇ ਵਿੱਚ ਯੈਸ ਔਰ ਨੋ ਜ਼ਰੂਰ ਲਿਖਣਾ। ਕਲੀਸਿਆ, Masih ਜ਼ਿੰਦਗੀ ਐਸੀ ਹੈ ਜਿਹੜੀ ਇੱਕ ਫਾਈਟ ਵਾਲੀ ਜ਼ਿੰਦਗੀ ਹੈ। ਵਚਨ 'ਚ ਲਿਖਿਆ, ਮੰਗੋ ਤੇ ਦਿੱਤਾ ਜਾਏਗਾ, ਢੂੰਡੋਗੇ ਤੇ ਤੁਸੀਂ ਪਾਓਗੇ, ਖੜਖੜਾਓ ਤੇ ਤੁਹਾਡੇ ਲਈ ਖੋਲਿਆ ਜਾਏਗਾ। ਹੁਣ ਤੁਸੀਂ ਕਹੋਗੇ ਤੁਸੀਂ ਤੇ ਫਾਈਟ ਵਾਲੀ ਜ਼ਿੰਦਗੀ ਕਿਹਾ Masih ਜ਼ਿੰਦਗੀ ਨੂੰ, ਕਿਉਂਕਿ ਮੈਂ ਇਸ ਲਈ ਕਿਹਾ ਕਿਉਂਕਿ ਅੱਜ ਲੋਕੀ ਮੰਗਦੇ ਨਹੀਂ ਪਰਮੇਸ਼ਰ ਦੇ ਕੋਲੋਂ, ਲੱਭਦੇ ਨਹੀਂ ਪਰਮੇਸ਼ਰ ਨੂੰ, ਪੁਕਾਰਦੇ ਨਹੀਂ ਪਰਮੇਸ਼ਰ ਨੂੰ। ਅੱਜ ਉਹ ਇਸੇ ਫਾਈਟ ਵਿੱਚ ਲੱਗੇ ਹੋਏ ਨੇ, ਕਿਉਂਕਿ ਸਰੀਰ ਮਨ ਉਹਨਾਂ ਦੇ ਲਈ ਰੁਕਾਵਟ ਬਣ ਕੇ ਬੈਠਾ ਹੋਇਆ। ਉਹ ਸਰੀਰ ਦੇ ਵਿੱਚ ਫਾਈਟ ਕਰ ਰਹੇ ਨੇ। ਹਰ ਇੱਕ Masih ਸਰੀਰ ਦੇ ਵਿੱਚ ਫਾਈਟ ਕਰਦਾ, ਕਿਉਂਕਿ ਵੈਰੀ ਨਹੀਂ ਚਾਹੂਗਾ ਕਿ Masih ਦਾ ਮੂੰਹ ਖੁੱਲੇ ਤੇ ਉਹ ਮੰਗੇ ਪਰਮੇਸ਼ਰ ਦੇ ਕੋਲੋਂ ਤੇ ਉਹ ਵਚਨ ਪੂਰਾ ਹੋਵੇ, ਮੰਗੋ ਤੇ ਦਿੱਤਾ ਜਾਏਗਾ। ਕਿਉਂਕਿ ਅਗਰ ਇੱਕ Masih ਵਿਸ਼ਵਾਸੀ ਮੰਗਣ ਬਹਿ ਗਿਆ ਨਾ ਪ੍ਰਭੂ ਦੇ ਕੋਲੋਂ, ਤੇ ਉਹਨੂੰ ਤਾਂ ਮਿਲਣਾ ਹੀ ਹੈ ਪਰਮੇਸ਼ਰ ਦੇ ਕੋਲੋਂ। ਇਸ ਲਈ ਅੱਜ ਜਿਹੜਾ ਵਿਸ਼ਵਾਸੀ ਆ, ਇੱਕ Masih ਇਨਸਾਨ ਆ, ਉਹ ਇੱਕ ਫਾਈਟ ਦੇ ਵਿੱਚ ਲੱਗਿਆ ਹੋਇਆ, ਪ੍ਰਾਰਥਨਾ ਵਿੱਚ ਨਹੀਂ ਬੈਠਦਾ, ਉਪਵਾਸ ਨਹੀਂ ਕਰਦਾ, ਜ਼ਿੰਦਗੀ ਨੂੰ ਸਹੀ ਨਹੀਂ ਢੰਗ ਨਾਲ ਜਿਉਂਦਾ, ਪਰਮੇਸ਼ਰ ਦੇ ਵਚਨਾਂ ਨੂੰ ਨਹੀਂ ਮੰਨਦਾ। ਇਹ ਇੱਕ ਫਾਈਟ ਹੈ ਕਲੀਸਿਆ। ਅਸੀਂ ਇੱਕ ਲੜਾਈ ਦੇ ਵਿੱਚ ਹਾਂ ਕਲੀਸਿਆ, ਜਿੱਥੇ ਸਾਡਾ ਜਿਹੜਾ ਵੈਰ ਆ ਉਹ ਸ਼ੈਤਾਨ ਦੇ ਖਿਲਾਫ ਹੈ, ਉਹਦੀਆਂ ਹਾਕਮਾਂ ਦੇ, ਉਹਦੀਆਂ ਹਕੂਮਤਾਂ ਦੇ ਖਿਲਾਫ ਹੈ ਸਾਡਾ। ਔਰ ਇਨਸਾਨ ਵਿਸ਼ਵਾਸੀ ਆਰਾਮ ਨਾਲ ਬੜੀ ਈਜ਼ੀਲੀ ਤਰੀਕੇ ਦੇ ਨਾਲ ਉਹ ਜ਼ਿੰਦਗੀ ਨੂੰ ਜੀ ਰਿਹਾ, ਪਰ ਕਹਿੰਦਾ ਕਿ ਮੈਂ ਮੰਗਦਾ ਮੈਨੂੰ ਮਿਲਦਾ ਨਹੀਂ, ਕਿਉਂਕਿ ਮੰਗਿਆ ਹੀ ਮਿਲਣਾ। ਪਰ ਮੰਗਣਾ ਕਿਸ ਰੀਤੀ ਦੇ ਨਾਲ ਆ ਕਿ ਆਸਾਨ ਨਾਲ ਅਸੀਂ ਮੰਗੀਏ, ਸਵੇਰੇ ਉੱਠੀਏ, ਧੰਨਵਾਦ ਕਰੀਏ ਤੇ ਕਹੀਏ ਪਰਮੇਸ਼ਵਰ ਜੀ ਸਾਨੂੰ ਇਹ ਦੇ ਦੇ। ਏਦਾਂ ਕੁਝ ਨਹੀਂ ਹੋਣਾ ਬਈ। ਉਹਦੇ ਲਈ ਫਾਈਟ ਕਰਨੀ ਪੈਣੀ, ਉਹਦੇ ਲਈ ਜ਼ਿੰਦਗੀ ਨੂੰ ਬਦਲਣਾ ਪੈਣਾ, ਉਹਦੇ ਲਈ ਆਪਣੀ ਸੋਚਾਂ ਤੇ ਵਿਚਾਰਾਂ ਨੂੰ ਬਦਲਣਾ ਪੈਣਾ, ਉਹਦੇ ਲਈ ਉਹ ਜ਼ਿੰਦਗੀ ਜੀਣੀ ਪੈਣੀ ਹੈ ਜੋ Bible ਸਾਨੂੰ ਦੱਸਦੀ ਹੈ, ਜੋ Bible ਦੇ ਹੁਕਮ ਸਾਨੂੰ ਦਿੱਤੇ ਗਏ ਨੇ, ਅਸੀਂ ਉਹਦੇ ਅਕੋਰਡਿੰਗ ਸਾਨੂੰ ਜ਼ਿੰਦਗੀ ਨੂੰ ਜੀਣਾ ਪੈਣਾ। ਪਰ ਅੱਜ ਦੀ ਕਲੀਸਿਆ ਨਹੀਂ ਚਾਹੁੰਦੀ। ਅੱਜ ਦੀ ਕਲੀਸਿਆ ਚਾਹੁੰਦੀ ਹੈ ਕਿ ਅਸੀਂ ਬੜੇ ਹੀ ਅੱਛੇ ਤਰੀਕੇ ਨਾਲ ਸਭ ਕੁਝ ਹਾਸਲ ਕਰ ਲਈਏ ਬਸ। ਹਾਲੇਲੂਇਆ, ਹਾਲੇਲੂਇਆ। ਅੱਜ ਅਸੀਂ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਨਿਰਗਮਨ ਦੀ ਪੁਸਤਕ ਦੇ ਵਿੱਚੋਂ ਅੱਜ ਪੜਾਂਗੇ ਤੇ ਜਾਣਾਂਗੇ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਸਮੇਂ-ਸਮੇਂ ਤੇ ਆ ਕੇ, ਜਿਨ੍ਹਾਂ ਨੇ ਦੁਹਾਈ ਦਿੱਤੀ ਹੈ ਪਰਮੇਸ਼ਵਰ ਦੀ, ਪਰਮੇਸ਼ਰ ਨੇ ਉਹਨਾਂ ਦੀ ਸੁਣੀ ਹੈ ਤੇ ਉਹਨਾਂ ਨੂੰ ਉੱਤਰ ਵੀ ਦਿੱਤਾ। ਹਾਲੇਲੂਇਆ। ਆਓ ਪਰਮੇਸ਼ਰ ਦੀ ਅਗਵਾਈ ਦੇ ਨਾਲ ਅੱਗੇ ਵਧਦੇ ਹੋਏ ਪ੍ਰਾਰਥਨਾ ਦੇ ਵਿੱਚ ਚੱਲਦੇ ਹਾਂ, ਫਿਰ ਪਰਮੇਸ਼ਰ ਦੇ ਕਲਾਮ ਨੂੰ ਲੈਂਦੇ ਹਾਂ। ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਦੇ ਜੀਵਤ ਤੇ ਸੁੰਦਰ ਸਮੇਂ ਦੇ ਲਈ ਪ੍ਰਭੂ ਜੀ, ਜੋ ਤੁਸੀਂ ਸਾਨੂੰ ਬਖਸ਼ਿਆ, ਤੁਸੀਂ ਸਾਨੂੰ ਜੀਵਤ ਦੀ ਮੰਡਲੀ ਵਿੱਚ ਰੱਖਿਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਅੱਜ ਦੇ ਕਲਾਮ ਦੇ ਲਈ ਪ੍ਰਭੂ ਤੁਹਾਡੀ ਮਦਦ ਔਰ ਸਹਾਇਤਾ ਨੂੰ ਮੰਗਦੇ ਹਾਂ, ਪਵਿੱਤਰ ਆਤਮਾ ਦੀ ਅਗਵਾਈ ਨੂੰ ਮੰਗਦੇ ਹਾਂ। ਖੁਦਾਵੰਦ ਯਿਸੂ Masih ਦੇ ਸਾਮਰਥੀ ਨਾਮ 'ਚ ਅਸੀਂ ਮੰਗਦੇ ਹਾਂ, ਆਮੀਨ। ਅਸੀਂ 15 ਦਾ ਚੈਪਟਰ ਪੜਾਂਗੇ, 22 ਵਰਸਸ ਨੂੰ ਪੜਾਂਗੇ। तब मूसा इजरायलियों को लाल समंदर से आगे ले गया और वे सूर नाम जंगल में आए और जंगल में जाते हुए 3 दिन तक पानी का सोता ना मिला। फिर मारा नामक एक स्थान पर पहुंचे। वहां का पानी खारा था, उसे वे ना पी सके। इस कारण उस स्थान का नाम मारा पड़ा। तब वे यह कहकर मूसा के विरुद्ध बकबक करने लगे, हम क्या पिएं? तब मूसा ने यहोवा की दुहाई दी और यहोवा ने उसे एक पौधा बतला दिया, जिसे जब उसने पानी में डाला तब वह पानी मीठा हो गया। Hallelujah, hallelujah. ਜਦੋਂ ਅਸੀਂ ਪਰਮੇਸ਼ਰ ਨੂੰ ਪੁਕਾਰਦੇ ਤੇ ਪਰਮੇਸ਼ਰ ਸਾਡੀ ਦੁਹਾਈ ਨੂੰ ਸੁਣਦੇ ਨੇ, ਪਰ ਕਿੰਨਾ ਲੋਕਾਂ ਦੀ ਪਰਮੇਸ਼ਰ ਦੁਹਾਈ ਨੂੰ ਸੁਣਦੇ ਨੇ? ਇੱਥੇ ਮੂਸਾ ਪੁਕਾਰ ਰਿਹਾ ਪਰਮੇਸ਼ਰ ਨੂੰ। ਦੁਹਾਈ ਤੇ ਇਜ਼ਰਾਈਲੀ ਵੀ ਦਿੰਦੇ ਹੋਣਗੇ ਕਿ ਸਾਨੂੰ ਪਿਆਸ ਲੱਗੀ ਆ, ਸਾਨੂੰ ਪਾਣੀ ਚਾਹੀਦਾ, ਪਰ ਪਰਮੇਸ਼ਰ ਨੇ ਉਹਨਾਂ ਦੀ ਨਹੀਂ ਸੁਣੀ। ਪਰਮੇਸ਼ਰ ਨੇ ਉਹਨਾਂ ਦੀ ਉਦੋਂ ਸੁਣੀ ਸੀ ਜਦੋਂ ਮਿਸਰ ਦੇ ਵਿੱਚ ਗੁਲਾਮੀ ਦੇ ਵਿੱਚ ਸੀ। ਉਹਨਾਂ ਨੇ ਪੁਕਾਰਿਆ ਤੇ ਪਰਮੇਸ਼ਰ ਜੀ ਨੇ ਸੁਣੀ ਉਹਨਾਂ ਦੀ। ਪਰ ਜਦੋਂ ਹੁਣ ਮਿਸਰ ਦੀ ਗੁਲਾਮੀ ਦੇ ਵਿੱਚੋਂ ਬਾਹਰ ਆ ਗਏ ਆ ਤੇ ਉਹਨਾਂ ਦੀ ਪਰਮੇਸ਼ਰ ਨੇ ਨਹੀਂ ਸੁਣੀ। ਪਰਮੇਸ਼ਰ ਕਿੰਨਾ ਦੀ ਸੁਣ ਰਿਹਾ? ਧਰਮੀ ਜਨ ਦੀ। ਔਰ ਇਸ ਜਗ੍ਹਾ ਤੇ ਧਰਮੀ ਇਸ ਵਕਤ ਕੌਣ ਸੀ? ਮੂਸਾ, ਜੋ ਪਰਮੇਸ਼ਰ ਦੇ ਦੁਆਰਾ ਖੜਾ ਕੀਤਾ ਗਿਆ। ਇੱਥੇ ਪਾਣੀ ਨਹੀਂ ਮਿਲ ਰਿਹਾ ਇਹਨਾਂ ਨੂੰ। ਜਦੋਂ ਇਹ ਮਿਸਰ ਦੀ ਗੁਲਾਮੀ ਚੋਂ ਬਾਹਰ ਨਿਕਲੇ, ਇਹਨਾਂ ਨੇ ਲਾਲ ਸਮੁੰਦਰ ਪਾਰ ਕੀਤਾ ਤੇ ਦਿਨ ਬੀਤਣ ਲੱਗੇ, 3 ਦਿਨ ਉਹਨਾਂ ਨੂੰ ਪਾਣੀ ਨਾ ਮਿਲਿਆ ਤੇ ਉਹ ਪਿਆਸੇ ਰਹਿਣ ਲੱਗੇ ਤੇ ਪਿਆਸੇ ਰਹਿ ਕੇ ਤੇ ਕੁੜਕੁੜਾਉਣ ਲੱਗੇ, ਮਨ 'ਚ ਇੱਕ ਦੂਸਰੇ ਨਾਲ ਗੱਲਾਂ ਕਰਨ ਲੱਗੇ, ਇੱਕ ਦੂਸਰੇ ਨਾਲ ਗੱਲਾਂ ਕਰਨ ਲੱਗੇ ਕਿ ਆਪਾਂ ਚੰਗੇ ਹੁੰਦੇ ਉੱਥੇ ਰਹਿੰਦੇ, ਉੱਥੇ ਰੋਟੀ ਤੇ ਪਾਣੀ ਤੇ ਮਿਲਦਾ ਸੀ, ਇੱਥੇ ਆਏ ਹਾਂ, ਅਸੀਂ ਪਾਣੀ ਤੋਂ ਪਿਆਸੇ ਹੋ ਗਏ ਹਾਂ। ਤੇ ਪਰਮੇਸ਼ਰ ਦਾ ਦਾਸ ਮੂਸਾ ਇਸ ਗੱਲ ਨੂੰ ਸੁਣ ਰਿਹਾ ਸੀ ਔਰ ਮੂਸਾ ਨੇ ਫਿਰ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕੀਤੀ ਕਿ ਪਰਮੇਸ਼ਰ ਜੀ, ਹੱਲ ਕਰ ਦਿਓ ਹੁਣ, ਇਹ ਪਾਣੀ ਮੰਗਦੇ ਨੇ, ਪਿਆਸੇ ਆ, ਤਿਹਾਏ ਆ।
ਤਾਂ ਪਰਮੇਸ਼ਵਰ ਨੇ ਮੂਸਾ ਦੀ ਗੱਲ ਨੂੰ ਸੁਣਿਆ। ਉੱਥੇ ਪਾਣੀ ਸੀ ਜਿਸ ਸ਼ਹਿਰ ਵਿੱਚ ਉਹ ਗਏ ਆ, ਪਰ ਉਹ ਪਾਣੀ ਖਾਰਾ ਸੀ। ਤੁਹਾਨੂੰ ਪਤਾ ਖਾਰਾ ਪਾਣੀ ਪੀਤਾ ਨਹੀਂ ਜਾਂਦਾ, ਉਹਨੂੰ ਅਸੀਂ ਪੀ ਨਹੀਂ ਸਕਦੇ ਕਿਉਂਕਿ ਉਹ ਨਮਕੀਨ ਜਿਹਾ ਹੁੰਦਾ, ਖਾਰਾ ਜਿਹਾ ਹੁੰਦਾ, ਟੇਸਟ ਨਹੀਂ ਹੁੰਦਾ, ਸਹੀ ਹੁੰਦਾ। ਪਾਣੀ ਉੱਥੇ ਸੀ ਪਰ ਖਾਰਾ ਸੀ। ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਲੀਸਿਆ, ਅਗਰ ਅਸੀਂ ਧਿਆਨ ਨਾਲ ਇਸ ਵਚਨ ਨੂੰ ਪੜ੍ਹੀਏ ਤੇ ਕੀ ਦੇਖਦੇ, ਉੱਥੇ ਪਾਣੀ ਸੀ, ਪਾਣੀ ਹੈਗਾ ਸੀ ਉੱਥੇ, ਐ ਨਹੀਂ ਕਿ ਉੱਥੇ ਸੋਕਾ ਪਿਆ ਹੋਇਆ ਸੀ, ਪਾਣੀ ਹੈਗਾ ਕਲੀਸਿਆ, ਪਰ ਪਾਣੀ ਖਾਰਾ ਸੀ। ਕਲੀਸਿਆ, ਪਰਮੇਸ਼ਰ ਸਾਡੀ ਦੁਹਾਈ ਨੂੰ ਕਿਉਂ ਨਹੀਂ ਕਦੀ ਕਦੀ ਸੁਣਦੇ? ਕਿਉਂਕਿ ਅਸੀਂ ਪਰਮੇਸ਼ਰ ਉੱਤੇ ਵਿਸ਼ਵਾਸ ਨਹੀਂ ਕਰਦੇ, ਅਸੀਂ ਸੰਪੂਰਨ ਭਰੋਸਾ ਪ੍ਰਗਟ ਨਹੀਂ ਕਰਦੇ, ਆਪਣਾ ਦੱਸਦੇ ਨਹੀਂ ਪਰਮੇਸ਼ਰ ਨੂੰ ਕਿ ਅਸੀਂ ਪਰਮੇਸ਼ਰ ਤੇ ਇੰਨਾ ਪਿਆਰ ਕਰਦੇ ਹਾਂ। ਦੇਖੋ, ਇੱਥੇ ਇਜ਼ਰਾਈਲੀਆਂ ਨੇ ਕੁਝ ਸਮੇਂ ਪਹਿਲਾਂ ਉਹਨਾਂ ਨੇ ਲਾਲ ਸਮੁੰਦਰ ਨੂੰ ਦੋ ਭਾਗ ਹੁੰਦੇ ਵੇਖਿਆ ਆਪਣੀ ਅੱਖਾਂ ਦੇ ਨਾਲ, ਖੁੱਲੀਆਂ ਅੱਖਾਂ ਦੇ ਨਾਲ ਉਸ ਵੱਡੇ ਮਿਰਕਲ ਨੂੰ ਉਹਨਾਂ ਨੇ ਦੇਖਿਆ, ਐਡਾ ਵੱਡਾ ਚਮਤਕਾਰ ਜਿਨ੍ਹਾਂ ਦੇ ਲਾਲ ਸਮੁੰਦਰ ਦੋ ਭਾਗ ਹੋਏ ਵਿੱਚੋਂ ਨਿਕਲ ਕੇ ਆਏ ਨੇ, ਖੁਦ ਆਪਣੇ ਪੈਰੀਂ ਤੁਰ ਕੇ ਆਏ ਨੇ, ਸਮੁੰਦਰ ਨੂੰ ਖਲੋਤਾ ਹੋਇਆ ਇਹਨਾਂ ਨੇ ਦੇਖਿਆ ਤੇ ਲਹਿਰਾਂ ਨੂੰ ਖਲੋਤਾ ਹੋਇਆ ਦੇਖਿਆ, ਪਰਮੇਸ਼ਰ ਦੇ ਜਲਾਲੀ ਹੱਥ ਨੂੰ ਇਹਨਾਂ ਨੇ ਦੇਖਿਆ। ਫਿਰ ਅੱਗੇ ਜਾ ਕੇ ਜਦੋਂ ਪ੍ਰੋਬਲਮ ਆਉਂਦੀ ਹੈ ਤੇ ਇਹ ਕੁੜਕੁੜਾਣ ਲੱਗਦੇ ਨੇ, ਔਰ ਪਾਣੀ ਇਹਨਾਂ ਦੇ ਕੋਲ ਹੈਗਾ। ਕੀ ਹੋ ਗਿਆ ਪਾਣੀ ਅਗਰ ਕੜਵਾ ਸੀ? ਕੀ ਹੋ ਗਿਆ ਪਾਣੀ ਖਾਰਾ ਸੀ? ਕਲੀਸਿਆ, ਕੀ ਇਹਨਾਂ ਨੇ ਵਿਸ਼ਵਾਸ ਨਾ ਕੀਤਾ ਪਰਮੇਸ਼ਰ ਦੇ ਉੱਤੇ ਕਿ ਜਿਸ ਪਰਮੇਸ਼ਰ ਨੇ ਸਮੁੰਦਰ ਨੂੰ ਦੋ ਭਾਗ ਕਰਕੇ ਸਾਨੂੰ ਕਿਨਾਰੇ ਲਾਇਆ, ਸਾਨੂੰ ਬਾਹਰ ਕੱਢਿਆ ਉਸ ਗੁਲਾਮੀ ਦੇ ਵਿੱਚੋਂ, ਉਸ ਵਿਪੱਤੀ ਦੇ ਵਿੱਚੋਂ ਬਾਹਰ ਕੱਢ ਕੇ ਸਾਨੂੰ ਲਿਆਂਦਾ, ਕੀ ਉਹ ਪਰਮੇਸ਼ਰ ਇਸ ਪਾਣੀ ਨੂੰ ਬਦਲ ਨਹੀਂ ਸਕਦਾ? ਕੀ ਉਹ ਪਰਮੇਸ਼ਰ ਸਾਨੂੰ ਤਿਹਾਇਆ ਰਹਿਣ ਦੇਗਾ, ਸਾਨੂੰ ਭੁੱਖਾ ਰਹਿਣ ਦੇਵੇਗਾ? ਪਰ ਇਹ ਕੁੜਕੁੜਾਣ ਲੱਗੇ, ਦੁਖੀ ਹੋਣ ਲੱਗੇ, ਭੁੱਲ ਗਏ ਪਰਮੇਸ਼ਰ ਦੇ ਉਸ ਵੱਡੇ ਹੱਥ ਨੂੰ ਜੋ ਮਿਸਰ ਦੇ ਵਿੱਚ ਉਹਨਾਂ ਨੇ ਦੇਖੇ ਸੀ, ਭੁੱਲ ਗਏ ਉਸ ਵੱਡੇ ਪ੍ਰੇਮ ਨੂੰ ਜੋ ਪਰਮੇਸ਼ਵਰ ਨੇ ਮਿਸਰ ਦੇ ਵਿੱਚ ਇਜ਼ਰਾਈਲੀਆਂ ਨਾਲ ਕੀਤਾ। ਕਲੀਸਿਆ, ਅੱਜ ਵੀ ਅਸੀਂ ਏਦਾਂ ਦੇ ਹੈਗੇ ਆ, ਉਦੋਂ ਤੱਕ ਅਸੀਂ ਪਰਮੇਸ਼ਰ ਦੀ ਪ੍ਰਸ਼ੰਸਾ ਤੇ ਵਡਿਆਈ ਕਰਦੇ ਹਾਂ ਜਦੋਂ ਤੱਕ ਪਰਮੇਸ਼ਰ ਸਾਨੂੰ ਆਸ਼ੀਸ਼ ਤੇ ਬਰਕਤਾਂ ਪ੍ਰਦਾਨ ਕਰਦੇ ਨੇ। ਪਰ ਜਦੋਂ ਸਮਾਂ ਮੁਸ਼ਕਲ ਦਾ ਆਉਂਦਾ ਤੇ ਅਸੀਂ ਹੀ ਪਰਮੇਸ਼ਵਰ ਦੇ ਵਚਨਾਂ ਨੂੰ ਲੈ ਕੇ ਤੋੜ ਮਰੋੜ ਕਰਨ ਲੱਗਦੇ ਹਾਂ, ਅਸੀਂ ਬੋਲਣ ਲੱਗਦੇ ਹਾਂ, ਪਰਮੇਸ਼ਵਰ ਤੂੰ ਸਾਡੇ ਲਈ ਕੀ ਕੀਤਾ? ਅਸੀਂ ਕਹਿਣ ਲੱਗਦੇ ਹਾਂ, ਪਰਮੇਸ਼ਰ ਉਦੋਂ ਤੂੰ ਮੇਰੇ ਤੇ ਇੰਨੀ ਆਸ਼ੀਸ਼ ਕੀਤੀ, ਹੁਣ ਕਿਉਂ ਨਹੀਂ ਕਰਦਾ ਪਿਆ? ਮੈਂ ਤੇਰਾ ਜਾਨਾ, ਮੈਨੂੰ ਆਸ਼ੀਸ਼ ਦੇ, ਮੈਨੂੰ ਬਰਕਤ ਦੇ। ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਉਸੇ ਪਰਮੇਸ਼ਰ ਦੀ ਸੰਤਾਨ ਹੈ ਜਿਹਨੇ ਦੁੱਖ ਵਿੱਚੋਂ ਸਾਨੂੰ ਬਾਹਰ ਕੱਢ ਕੇ ਸੁੱਖ ਵਿੱਚ ਲਿਆਂਦਾ। ਜੇ ਅੱਜ ਅਗਰ ਥੋੜਾ ਜਿਹਾ ਦੁੱਖ ਆ ਵੀ ਗਿਆ ਤੇ ਐਡੀ ਵੱਡੀ ਕਿਹੜੀ ਗੱਲ ਹੋ ਗਈ?
ਐਡਾ ਕਿਹੜਾ ਪਹਾੜ ਟੁੱਟ ਗਿਆ ਕਿ ਅਸੀਂ ਸਬਰ ਨਹੀਂ ਕਰ ਸਕਦੇ ਪਏ? ਅੱਜ ਕਲੀਸਿਆ ਵਿਸ਼ਵਾਸੀ ਦੇ ਅੰਦਰ ਸਬਰ ਨਹੀਂ ਰਿਹਾ, ਧੀਰਜ ਨਹੀਂ ਰਿਹਾ। ਪਾਣੀ ਦੇਖੋ ਇਜ਼ਰਾਈਲੀਆਂ ਦੇ ਕੋਲ ਹੈਗਾ ਸੀ, ਪਾਣੀ ਖਾਰਾ ਸੀ, ਪਰ ਖਾਰਾ ਮਿੱਠੇ ਦੇ ਵਿੱਚ ਬਦਲ ਸਕਦਾ ਸੀ, ਕਿਉਂਕਿ ਪਰਮੇਸ਼ਵਰ ਸਾਮਰਥੀ ਹੈ, ਉਹ ਸਰਵ ਸ਼ਕਤੀਮਾਨ ਹੈ, ਉਹ ਸ਼ਕਤੀਸ਼ਾਲੀ ਪਰਮੇਸ਼ਵਰ ਹੈ, ਕੁਝ ਵੀ ਕਰ ਸਕਦਾ ਹੈ। ਪਰ ਇਜ਼ਰਾਈਲੀ ਭੁੱਲ ਗਏ ਇਸ ਗੱਲ ਨੂੰ ਕਿ ਪਰਮੇਸ਼ਵਰ ਸਰਵ ਸ਼ਕਤੀਮਾਨ, ਉਹ ਕੁਝ ਵੀ ਕਰ ਸਕਦਾ, ਤੇ ਕੁੜਕੁੜਾਉਣ ਲੱਗੇ। ਤਾਂ ਦੇਖੋ ਇੱਥੇ ਪਰਮੇਸ਼ਵਰ ਨੇ ਨਬੀ ਦੀ ਦੁਹਾਈ ਨੂੰ ਫਿਰ ਤੋਂ ਸੁਣਿਆ। ਜਦੋਂ ਮੂਸਾ ਨਬੀ ਨੇ ਪੁਕਾਰਿਆ ਤੇ ਬੋਲਿਆ ਕਿ ਪਰਮੇਸ਼ਵਰ ਇਹਨਾਂ ਨੂੰ ਦੇ, ਇਹਦੀ ਪਿਆਸ ਨੂੰ ਬੁਝਾ, ਤੇ ਪਰਮੇਸ਼ਵਰ ਨੇ ਹੱਲ ਦਿੱਤਾ ਇਹਨਾਂ ਨੂੰ। ਪਰਮੇਸ਼ਵਰ ਨੇ ਉਸ ਪਾਣੀ ਨੂੰ ਬਦਲ ਦਿੱਤਾ ਮਿੱਠੇ ਦੇ ਵਿੱਚ। ਕਿਸ ਤਰ੍ਹਾਂ? ਪਰਮੇਸ਼ਵਰ ਨੇ ਮੂਸਾ ਨੂੰ ਰਾਹ ਦੱਸਿਆ ਕਿ ਇਹ ਪੌਦਾ ਫੜ ਔਰ ਇਹ ਸਮੁੰਦਰ ਵਿੱਚ, ਇਹ ਪਾਣੀ ਵਿੱਚ ਡਾਲ ਦੇ, ਪਾਣੀ ਮਿੱਠਾ ਹੋ ਜਾਣਾ ਖਾਰੇ ਤੋਂ। ਉਦਾਂ ਹੀ ਹੋ ਗਿਆ। ਕੀ ਗੱਲ, ਪਰਮੇਸ਼ਵਰ ਅੱਜ ਸਾਡੇ ਤੋਂ ਨਾਰਾਜ਼ ਨਹੀਂ ਹੋਵੇਗਾ ਜਦੋਂ ਅਸੀਂ ਉਹਦੇ ਹੁਕਮਾਂ ਤੇ ਉਹਦੇ ਵਿਧੀ ਦੇ ਉੱਤੇ ਨਹੀਂ ਚੱਲਦੇ, ਉਹਦੇ ਦਿੱਤੇ ਗਏ ਜਿਹੜੇ ਵਾਅਦੇ ਉਹਨੂੰ ਆਪਾਂ ਉੱਤੇ ਵਿਸ਼ਵਾਸ ਨਹੀਂ ਕਰਦੇ? ਹੁੰਦਾ ਹੋਏਗਾ ਪਰਮੇਸ਼ਵਰ ਸਾਡੇ ਤੋਂ ਨਾਰਾਜ਼ ਕਿ ਇਹਨੂੰ ਯਕੀਨ ਨਹੀਂ ਹੈ ਕਿ ਇਹ ਕਿੱਥੋਂ ਨਿਕਲਿਆ ਤੇ ਕਿੱਥੇ ਆਇਆ। ਕਲੀਸਿਆ, ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਅਗਰ ਤੁਸੀਂ ਦੁਖੀ ਹੋ, ਪਰੇਸ਼ਾਨ ਹੋ, ਤਕਲੀਫ ਦੇ ਵਿੱਚ ਹੋ, ਪਰਮੇਸ਼ਵਰ ਤੁਹਾਡੇ ਨਾਲ ਪਿਆਰ ਕਰਦੇ ਨੇ, ਤੁਹਾਨੂੰ ਹਰ ਦੁੱਖ ਵਿੱਚੋਂ ਬਾਹਰ ਕੱਢ ਲੈਣਗੇ, ਹਰ ਦੁੱਖ ਦੇ ਵਿੱਚੋਂ ਬਾਹਰ ਕੱਢੇ। ਦੁੱਖ ਤੁਹਾਡੇ ਲਈ ਨਹੀਂ ਬਣੇ ਹੈਗੇ ਇਹ ਬਿਮਾਰੀਆਂ, ਤਕਲੀਫਾਂ, ਲੜਾਈਆਂ, ਝਗੜੇ, ਕਲੇਸ਼, ਇਹ ਤੁਹਾਡੇ ਲਈ ਨਹੀਂ ਆ। ਪਰ ਕਦੀ ਕੁਝ ਸਮੇਂ ਦੇ ਲਈ ਪਰਮੇਸ਼ਵਰ ਤੁਹਾਡੇ ਵਿਸ਼ਵਾਸ ਨੂੰ ਦੇਖਣਾ ਚਾਹੁੰਦੇ ਨੇ। ਪਰਮੇਸ਼ਰ ਜਿੱਤੇ ਦਇਆ ਕਰਨਾ ਚਾਹਣ ਉੱਤੇ ਦਇਆ ਕਰਦੇ ਨੇ। ਪਰਮੇਸ਼ਵਰ ਦੀ ਮਰਜ਼ੀ ਆ ਕਿੰਨਾ ਸਾਡੀ ਜ਼ਿੰਦਗੀ 'ਚ ਦੁੱਖ ਦੇਣਾ, ਕਿੰਨਾ ਸੁੱਖ ਦੇਣਾ, ਇਹ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਹੈ। ਇਹ ਨਾ ਤੇ ਤੁਹਾਡੇ ਹੱਥ ਦੇ ਵਿੱਚ ਹੈ, ਨਾ ਮੇਰੇ ਹੱਥ ਵਿੱਚ ਹੈ। ਆਪਾਂ ਜਿੰਨੀ ਮਰਜ਼ੀ ਦੁਹਾਈ ਦੇ ਲਈਏ, ਰੋ ਰੋ ਕੇ ਅਸੀਂ ਜੋ ਮਰਜ਼ੀ ਕਰ ਲਈਏ, ਪਰਮੇਸ਼ਰ ਨੇ ਉਦੋਂ ਕਰਨਾ ਜਦੋਂ ਅਸੀਂ ਆਪਣੇ ਆਪ ਨੂੰ ਸਿੱਧ ਕਰਕੇ ਪਰਮੇਸ਼ਰ ਦੇ ਸਾਹਮਣੇ ਦੱਸ ਦਿੱਤਾ, ਅਸੀਂ ਮਨ ਭਾਉਂਦਾ ਪਰਮੇਸ਼ਵਰ ਦਾ ਬਲੀਦਾਨ ਪਰਮੇਸ਼ਰ ਦੇ ਅੱਗੇ ਰੱਖ ਦਿੱਤਾ। ਜਿਸ ਦਿਨ ਪਰਮੇਸ਼ਵਰ ਸਾਡੇ ਕੰਮਾਂ ਤੋਂ ਖੁਸ਼ ਹੋ ਗਏ, ਸਾਡੇ ਵਿਸ਼ਵਾਸ ਤੋਂ ਖੁਸ਼ ਹੋ ਗਏ, ਖੁਦਾਵੰਦ ਨੇ ਖੁਦ ਬ ਖੁਦ ਸਾਡੇ ਲਈ ਸਭ ਕੁਝ ਆਸਾਨ ਕਰ ਦੇਣਾ ਕਲੀਸਿਆ। ਫਿਰ ਉਹ ਵਚਨ ਪੂਰਾ ਹੋਣਾ ਮੱਤੀ ਦੇ ਵਿੱਚ ਲਿਖਿਆ ਹੋਇਆ, ਮੱਤੀ 7:7 ਵਿੱਚ, ਮੰਗੋ ਤੇ ਦਿੱਤਾ ਜਾਵੇਗਾ। ਉਹ ਪੂਰਾ ਹੋਵੇਗਾ ਤੁਹਾਡੀ ਜ਼ਿੰਦਗੀ ਦੇ ਵਿੱਚ।
ਜਿੱਦਾਂ ਅਸੀਂ ਆਪਣੇ ਆਪ ਨੂੰ ਸਿੱਧ ਕਰ ਲਿਆ, ਅਸੀਂ ਆਪਣੇ ਆਪ ਨੂੰ ਬਦਲ ਲਿਆ, ਅਸੀਂ ਪਰਮੇਸ਼ਰ ਦੇ ਵਚਨ ਦੇ ਵੱਲ ਧਿਆਨ ਲਗਾਇਆ, ਪਰਮੇਸ਼ਰ ਦੀ ਬਾਣੀ ਵੱਲ ਧਿਆਨ ਲਾਇਆ ਕਿ ਸਾਨੂੰ ਬਾਣੀ ਕੀ ਕਹਿੰਦੀ ਹੈ, ਉਸ ਦਿਨ ਦੇਖਿਓ ਸਾਡੀ ਜ਼ਿੰਦਗੀਆਂ ਕਿਵੇਂ ਬਦਲਦੀਆਂ ਨੇ। ਕੁੜਕੁੜਾਣ ਨਾਲ ਕੁਛ ਨਹੀਂ ਹੋਣਾ, ਕੁੜਕੁੜਾਣ ਦਾ ਨਾਲ ਸਗੋਂ ਮਸਲੇ ਹੱਲ ਨਹੀਂ, ਸਗੋਂ ਵਿਗੜਨੇ ਆ। ਇੱਥੇ ਮੂਸਾ ਸੀ, ਉਹਨਾਂ ਦੇ ਕੁੜਕੁੜਾਣ ਨੂੰ ਸੁਣ ਰਿਹਾ ਤੇ ਪਰਮੇਸ਼ਰ ਅੱਗੇ ਦੁਹਾਈ ਕਰ ਦੇ ਰਿਹਾ। ਖੁਦਾਵੰਦ ਦੇ ਪਿਆਰੇ ਲੋਕੋ, ਅਗਰ ਤੁਸੀਂ ਆਸਾਨ ਜ਼ਿੰਦਗੀ ਜੀਣੀ ਹੈ ਤੇ ਪਰਮੇਸ਼ਰ ਦੇ ਵਚਨ ਦੇ ਵੱਲ ਧਿਆਨ ਲਾਇਓ, ਪਰਮੇਸ਼ਰ ਦੀ ਬਾਣੀ ਨੂੰ ਸੁਣਿਓ, ਸਮਝਿਓ, ਜਾਣਿਓ ਕਿ ਉਹ ਤੁਹਾਨੂੰ ਕੀ ਕਹਿੰਦੀ ਹੈ। ਜਿਨ੍ਹਾਂ ਨੇ ਉਹਦੇ ਉੱਤੇ ਈਮਾਨ ਲਾਇਆ, ਦੇਖੋ ਪਰਮੇਸ਼ਰ ਨੇ ਉਹਦੀ ਜ਼ਿੰਦਗੀ ਵਿੱਚ ਕਿਵੇਂ ਕੰਮ ਕੀਤੇ ਨੇ। Bible ਪੜ੍ਹ ਕੇ ਦੇਖੋ, ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਤੇ ਵਿਸ਼ਵਾਸ ਕੀਤਾ, ਪਰਮੇਸ਼ਰ ਦੇ ਚੇਲੇ ਜਿਨ੍ਹਾਂ ਨੇ ਪਰਮੇਸ਼ਰ ਤੇ ਵਿਸ਼ਵਾਸ ਕੀਤਾ, ਉਹ ਚੇਲੇ ਕਿੰਨੇ ਵੱਡੇ ਵੱਡੇ ਕੰਮ ਕਰਕੇ ਗਏ ਨੇ। ਅੱਜ ਦੇ ਸਮੇਂ ਵਿੱਚ ਤੁਸੀਂ ਦੇਖੋ, ਜਿਨ੍ਹਾਂ ਨੇ ਪਰਮੇਸ਼ਰ ਤੇ ਈਮਾਨ ਲਾਇਆ, ਪਰਮੇਸ਼ਰ ਨੇ ਉਹਨਾਂ ਨੂੰ ਕਿਵੇਂ ਉੱਚਾ ਕੀਤਾ, ਕਿਵੇਂ ਪਰਮੇਸ਼ਰ ਨੇ ਉਹਨਾਂ ਨੂੰ ਫਲਵੰਤ ਕੀਤਾ, ਜਿਨ੍ਹਾਂ ਨੇ ਪਰਮੇਸ਼ਰ ਤੇ ਈਮਾਨ ਲਾਇਆ, ਵਿਸ਼ਵਾਸ ਕੀਤਾ ਵਾ। ਤੁਸੀਂ ਖੁਦ ਦੇਖੋ, ਜਦੋਂ ਤੁਸੀਂ ਵਿਸ਼ਵਾਸ ਦੇ ਵਿੱਚ ਵਧੇ ਸੀ ਤਾਂ ਤੁਸੀਂ ਜੋ ਮੰਗਿਆ ਸੋ ਪ੍ਰਭੂ ਕੋਲੋਂ ਪਾਇਆ। ਪਰ ਅੱਜ ਕੀ ਗੱਲ ਹੋ ਗਈ ਹੈ ਕਿ ਅੱਜ ਜੋ ਤੁਸੀਂ ਮੰਗ ਰਹੇ ਹੋ ਤੁਹਾਨੂੰ ਮਿਲ ਰਿਹਾ, ਕਿਉਂਕਿ ਕਿਤੇ ਨਾ ਕਿਤੇ ਵਿਸ਼ਵਾਸ ਥੋੜਾ ਢਿੱਲਾ ਪੈ ਗਿਆ ਤੇ ਕਿਤੇ ਨਾ ਕਿਤੇ ਸਾਡੀ ਚੈਕਿੰਗ ਚੱਲ ਰਹੀ ਆ, ਪਰਮੇਸ਼ਰ ਸਾਨੂੰ ਦੇਖ ਰਿਹਾ, ਸਾਨੂੰ ਪਰਮੇਸ਼ਰ ਸਿੱਧ ਕਰਨਾ ਚਾਹੁੰਦੇ ਨੇ, ਇਸ ਲਈ ਜੋ ਅਸੀਂ ਮੰਗਦੇ ਉਹ ਸਾਨੂੰ ਪ੍ਰਭੂ ਜੀ ਕਦੀ ਮੁੱਕ ਨਹੀਂ ਦਿੰਦੇ। ਹਾਲੇਲੂਇਆ। ਪਰ ਬਰਕਤਾਂ ਤੁਹਾਡਾ ਹਿੱਸਾ ਵਾ, ਛੁਟਕਾਰਾ ਤੁਹਾਡਾ ਹਿੱਸਾ, ਤੁਹਾਡੇ ਕੋਲ ਹੀ ਸਭ ਕੁਝ ਮਿਲਣਾ। ਪ੍ਰਭੂ ਦਾ ਵਚਨ ਕਹਿੰਦਾ, ਪਹਿਲੇ ਮੇਰੇ ਧਰਮ ਰਾਜ ਦੀ ਖੋਜ ਕਰ ਤੇ ਦੁਨੀਆ ਦੀਆਂ ਸਭ ਵਸਤੂਆਂ ਤੇਰੇ ਪਿੱਛੇ ਪਿੱਛੇ ਤੈਨੂੰ ਮਿਲਣਗੀਆਂ। ਪਹਿਲੇ ਮੇਰੇ ਧਰਮ ਰਾਜ ਦੀ ਖੋਜ ਕਰ। ਪਹਿਲਾਂ ਅਸੀਂ ਕੀ ਕਰਨਾ? ਪਰਮੇਸ਼ਵਰ ਦੇ ਧਰਮ ਰਾਜ ਦੀ ਖੋਜ ਕਰਨੀ ਹੈ, ਪਰਮੇਸ਼ਵਰ ਦੀ ਖੋਜ ਕਰਨੀ ਹੈ, ਉਹਦੇ ਖੋਜੀ ਬਣਨਾ, ਉਹਦੇ ਕੰਮ ਨੂੰ ਕਰਨਾ, ਜਿਸ ਕੰਮ ਲਈ ਮਕਸਦ ਲਈ ਭੇਜੇ ਗਏ ਉਸ ਮਕਸਦ ਨੂੰ ਪੂਰਾ ਕਰਨਾ। ਹਾਲੇਲੂਇਆ। ਵਿਸ਼ਵਾਸ ਹੈ ਕਲੀਸਿਆ ਕਿ ਅਸੀਂ ਅੱਜ ਤੋਂ ਉਹ ਸੰਪੂਰਨ ਭਰੋਸਾ ਜੋ ਮੂਸਾ ਦਾ ਪਰਮੇਸ਼ਰ ਦੇ ਉੱਤੇ ਸੀ, ਤੇ ਮੂਸਾ ਜਦੋਂ ਆਵਾਜ਼ ਲਗਾਉਂਦਾ ਸੀ ਪਰਮੇਸ਼ਰ ਨੂੰ ਤੇ ਪਰਮੇਸ਼ਰ ਮੂਸਾ ਦੀ ਸੁਣਦਾ ਸੀ ਤੇ ਉੱਤਰ ਦਿੰਦਾ ਸੀ, ਤੁਰੰਤ ਉੱਤਰ ਆਉਂਦਾ ਸੀ ਉਸੇ ਵਕਤ। ਜਦੋਂ ਤੁਹਾਨੂੰ ਕੁਛ ਨਾ ਦਿਖੇ ਤਾਂ ਉਦੋਂ ਪਰਮੇਸ਼ਰ ਨੂੰ ਆਵਾਜ਼ ਲਗਾਓ, ਪਰਮੇਸ਼ਰ ਤੁਹਾਨੂੰ ਉੱਤਰ ਦੇਣਗੇ। ਆਪਣੇ ਆਪ ਨੂੰ ਸਹੀ ਕਰਨਾ ਕਲੀਸਿਆ, ਆਪਣੇ ਆਪ ਨੂੰ ਦੀਨ ਕਰਨਾ ਕਲੀਸਿਆ। ਮੂਸਾ ਐਸਾ ਧਰਮੀ ਜਨ ਸੀ ਜੋ ਇਜ਼ਰਾਈਲੀ ਦੇ ਹਰ ਇੱਕ ਗੱਲ ਨੂੰ ਸੁਣ ਲੈਂਦਾ ਸੀ, ਸੁਣ ਕੇ ਉਹਨਾਂ ਨੂੰ ਉਲਟਾ ਜਵਾਬ ਨਹੀਂ ਦੇ ਦਿੰਦਾ ਸੀ, ਬਲਕਿ ਪਰਮੇਸ਼ਰ ਦੇ ਕੋਲ ਜਾਂਦਾ ਸੀ ਕਿ ਪਰਮੇਸ਼ਵਰ ਤੇਰੇ ਲੋਕ ਮੈਨੂੰ ਇਦਾਂ ਕਹਿੰਦੇ ਨੇ ਤੇ ਇਹਨਾਂ ਦੀ ਪ੍ਰਾਰਥਨਾ ਨੂੰ ਸੁਣ। ਤੇ ਪਰਮੇਸ਼ਰ ਉਸ ਧਰਮੀ ਜਨ ਦੀ ਪ੍ਰਾਰਥਨਾ ਨੂੰ ਸੁਣਦੇ ਸੀ। ਅੱਜ ਅਸੀਂ ਵੀ ਮੂਸਾ ਦੇ ਵਰਗੇ ਬਣਨਾ ਕਲੀਸਿਆ, ਅਸੀਂ ਉਸ ਕਰੈਕਟਰ ਨੂੰ ਆਪਣੇ ਅੰਦਰ ਲੈਣਾ ਵਾ, ਅਸੀਂ ਹੰਬਲ ਬਣਨਾ ਵਾ।
ਹਾਲੇਲੂਇਆ। ਵਿਸ਼ਵਾਸ ਹੈ ਕਿ ਅੱਜ ਦਾ ਵਚਨ ਤੁਹਾਡੀ ਜ਼ਿੰਦਗੀਆਂ ਦੇ ਵਿੱਚ 100 ਗੁਣਾ ਫਲਾਂ ਨੂੰ ਲੈ ਕੇ ਆ ਚੁੱਕਿਆ। ਆਮੀਨ, ਆਮੀਨ, ਹਾਲੇਲੂਇਆ। ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨੀਚੇ ਬਟਨ ਆ ਰਿਹਾ ਰੈੱਡ ਕਲਰ ਦਾ, ਉੱਤੇ ਪ੍ਰੈਸ ਕਰ ਦਿਓ ਔਰ ਨਾਲ ਹੀ ਥੰਮ ਆ ਰਿਹਾ, ਉਸੇ ਲਾਈਕ ਜ਼ਰੂਰ ਕਰ ਦਿਓ। ਹਾਲੇਲੂਇਆ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਆਸ ਰੱਖਦੀ ਹਾਂ ਅੱਜ ਦਾ ਇਹ Masih ਜੋ ਮੈਸੇਜ ਤੁਹਾਨੂੰ ਦਿੱਤਾ ਗਿਆ, ਤੁਹਾਡੀ ਜ਼ਿੰਦਗੀ 'ਚ 100 ਗੁਣਾ ਫਲਾਂ ਨੂੰ ਲੈ ਕੇ ਆ ਗਿਆ। ਖੁਦਾਵੰਦ ਯਿਸੂ Masih ਦੇ ਨਾਮ 'ਚ ਆਮੀਨ। God bless you ਸਾਰੇ।